ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਤੁਹਾਡੇ ਨਾਲ ਇੱਕ ਐਸੀ ਮਾਨਸਿਕ ਬਿਮਾਰੀ ਬਾਰੇ ਦੱਸਣ ਜਾ ਰਿਹਾ ਜਿਹਦਾ ਦਸ ਵਿੱਚੋਂ ਚਾਰ ਪੰਜ ਬੰਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ਿਕਾਰ ਨੇ, ਜਿਹਦੇ ਵਿੱਚ ਬੰਦਾ ਆਪਣੇ ਆਪ ਨੂੰ ਦੂਜਿਆਂ ਨਾਲੋਂ ਖਾਸ, ਸੁਪੀਰੀਅਰ ਸਮਝਣ ਲੱਗ ਜਾਂਦਾ ਤੇ ਦੂਜਿਆਂ ਨੂੰ ਨੀਚਾ ਦਿਖਾਉਣ ਲੱਗ ਜਾਂਦਾ ਤੇ ਬਿਲਕੁਲ ਦੂਜਿਆਂ ਨੂੰ ਟੁੱਚ ਸਮਝਣ ਲੱਗ ਜਾਂਦਾ ਵੀ ਇਹ ਤਾਂ ਬੇਕਾਰ ਨੇ ਬਿਲਕੁਲ। ਤੇ ਉਹਨੂੰ ਉਹੀ ਲੋਕ ਚੰਗੇ ਲੱਗਦੇ ਨੇ ਜਿਹੜੇ ਉਹਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਨੇ ਤੇ ਜਾਂ ਉਹਦੀ ਪ੍ਰੇਜ਼ ਕਰਦੇ ਨੇ, ਮਤਲਬ ਉਹਦੀ ਵਡਿਆਈ ਕਰਦੇ ਨੇ। ਜਿਹੜਾ ਉਹਨੂੰ ਮਾੜਾ ਜਿਹਾ ਵੀ ਕੋਈ ਕੰਟਰਾਡਿਕਟ ਕਰਦਾ ਬੰਦੇ ਨੂੰ, ਉਹ ਉਹਨੂੰ ਬਹੁਤ ਬੁਰਾ ਲੱਗਦਾ ਤੇ ਉਹਨੂੰ ਉਹ ਬੰਦਾ ਆਪਣੇ ਜਾਂ ਤਾਂ ਦਿਲ 'ਚ ਰੱਖਦਾ ਜਾਂ ਉਹਨੂੰ ਜਿਵੇਂ ਕੀੜੇ ਮਕੌੜੇ ਨੂੰ ਮਸਲੀ ਦਾ ਨਾ, ਇਸ ਤਰ੍ਹਾਂ ਉਹਨੂੰ ਮਸਲਣ ਦੀ ਕੋਸ਼ਿਸ਼ ਕਰਦਾ, ਜਾਂ ਜਿਵੇਂ ਆਪਾਂ ਕੋਈ ਚਾਹ ਜਿਵੇਂ ਮੱਖੀ ਪੈ ਗਈ, ਉਹ ਬੰਦੇ ਨੂੰ ਇਸ ਤਰ੍ਹਾਂ ਇਹ ਕੱਢ ਕੇ ਸਿੱਟਦਾ ਵੀ ਮੈਨੂੰ ਲਾਈਫ ਦੇ ਵਿੱਚੋਂ ਆਊਟ ਕਰੋ। ਇੰਨਾ ਮਤਲਬ ਬੰਦੇ ਦਾ ਹੰਕਾਰ ਵੱਧ ਜਾਂਦਾ ਇਹਦੇ ਵਿੱਚ, ਦੂਸਰੇ ਉਹਨੂੰ ਇਨਸਾਨ ਕੀੜੇ ਮਕੌੜੇ ਹੀ ਨਜ਼ਰ ਆਉਣ ਲੱਗ ਜਾਂਦੇ ਨੇ। ਦੂਸਰਿਆਂ ਦੀ ਉਹਨੂੰ ਫੀਲਿੰਗ ਦੀ ਬਿਲਕੁਲ ਕਦਰ ਨਹੀਂ ਰਹਿੰਦੀ। ਇੰਨਾ ਇਮੋਸ਼ਨਲੀ ਉਹ ਉਹਨੂੰ ਹਾਰਡ ਹੋ ਜਾਂਦਾ, ਦੂਸਰੇ ਦੀ ਇਮੋਸ਼ਨ ਦੀ ਬਿਲਕੁਲ ਪਰਵਾਹ ਨਹੀਂ ਰਹਿੰਦੀ, ਚਾਹੇ ਅਗਲੇ ਦੇ ਗੱਲ ਦਿਲ ਤੇ ਲੱਗੇ, ਚਾਹੇ ਅਗਲਾ ਜੋ ਮਰਜ਼ੀ ਰੋਵੇ ਪਿੱਟੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇਸ ਮਾਨਸਿਕ ਰੋਗ ਦੇ ਵਿੱਚ ਜਿਹੜਾ ਵਿਅਕਤੀ ਫਸ ਗਿਆ, ਉਹ ਆਪਣੇ ਆਪੇ ਨਾਲੇ ਸੀਮਿਤ ਹੋ ਜਾਂਦਾ, ਉਹ ਆਪਣੇ ਆਪ ਨੂੰ ਇਹ ਪਿਆਰ ਕਰਨਾ ਸ਼ੁਰੂ ਕਰ ਦਿੰਦਾ ਤੇ ਉਹਦੀ ਕੋਸ਼ਿਸ਼ ਹੁੰਦੀ ਆ ਹਰ ਇੱਕ ਜਗ੍ਹਾ ਸੈਂਟਰ ਆਫ ਅਟਰੈਕਸ਼ਨ ਮੈਂ ਹੀ ਹੋਵਾਂ ਕਿਸੇ ਨਾ ਕਿਸੇ ਰੂਪ ਵਿੱਚ, ਚਾਹੇ ਬ੍ਰੈਂਡਡ ਕਲੋਥਸ, ਜਿਹੜੇ ਮਹਿੰਗੇ ਮਹਿੰਗੇ ਕੱਪੜੇ ਪਾ ਕੇ, ਬ੍ਰੈਂਡਡ ਸ਼ੂਜ਼, ਵਧੀਆ ਮਹਿੰਗਾ ਆਈਫੋਨ ਜਿਸ ਤਰ੍ਹਾਂ ਹੁਣ ਐਪਲ ਦਾ ਆਉਂਦਾ, ਤਾਂ ਕਿ ਸਾਰਿਆਂ ਦੀ ਨਿਗਾਹ ਮੇਰੇ 'ਤੇ ਰਹੇ, ਜਾਂ ਇਸ ਤੋਂ ਉਲਟ ਕੋਈ ਡਰੈਸ ਇੱਦਾਂ ਦੀ ਪਾ ਲੈਣੀ ਜਿਹੜੀ ਸਡਿਊਸ ਕਰੇ ਸਭ ਨੂੰ। ਤੇ ਉਹਨੇ ਕਿਉਂਕਿ ਉਹਨੇ ਬਣਨਾ ਸੈਂਟਰ ਆਫ ਅਟਰੈਕਸ਼ਨ ਆ, ਸਭ ਦਾ ਧਿਆਨ ਖਿੱਚਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਤਾਂ ਕਿ ਲੋਕ ਉਹਦੀ ਪ੍ਰੇਜ਼ ਕਰਨ। ਇਹੀ ਉਹਦੀ ਖੁਰਾਕ ਆ, ਜਿਹੜੀ ਮੁੱਢਲੀ ਖੁਰਾਕ ਆ। ਜਦੋਂ ਜਿਹੜਾ ਰੋਟੀ ਜਿਹੜੀ ਹੋ ਗਈ ਆਪਣੀ, ਧਨ ਦੌਲਤ ਜਿਹੜੀ ਹੋ ਗਈ, ਸ਼ੋਹਰਤ ਤੇ ਜਿਹੜੀ ਆਪਾਂ ਕਮਾਉਂਦੇ ਆ, ਇੱਜ਼ਤ, ਪੈਸਾ ਜਿੰਨਾ ਵੀ ਆ ਤੇ ਪਾਵਰ, ਜਦੋਂ ਕਿਸੇ ਇਨਸਾਨ ਨੂੰ ਇਹਦੀ ਭੁੱਖ ਰੋਟੀ ਨਾਲੋਂ ਜ਼ਿਆਦਾ ਵੱਧ ਜਾਵੇ ਨਾ, ਰੋਟੀ ਦੀ ਜਗ੍ਹਾ ਉਹਨੂੰ ਇਹਦੀ ਭੁੱਖ ਹੋ ਜਾਵੇ ਤਾਂ ਕਿ ਇਹ ਚੀਜ਼ਾਂ ਮੈਂ ਹਾਸਲ ਕਰਨੀਆਂ ਨੇ ਤੇ ਲੋਕ ਮੇਰੀ ਪ੍ਰੇਜ਼ ਕਰਨ, ਮੈਨੂੰ ਵੀ ਆਈ ਪੀ ਟਰੀਟਮੈਂਟ ਦੇਣ, ਤਾਂ ਇਹ ਬਹੁਤ ਖਤਰਨਾਕ ਰੂਪ ਧਾਰਨ ਕਰ ਲੈਂਦੀ ਆ ਜਿਹੜੀ ਇਹ ਬਿਮਾਰੀ ਆ।
ਕਿਉਂਕਿ ਉਹਨੇ ਹਰ ਇੱਕ ਜਗ੍ਹਾ ਇਹੀ ਕੋਸ਼ਿਸ਼ ਰਹਿੰਦੀ ਉਹਦੀ, ਮੈਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਟਰੈਕਟ ਕਰਾਂ ਲੋਕਾਂ ਨੂੰ, ਤਾਂ ਕਿ ਲੋਕਾਂ ਦਾ ਧਿਆਨ ਮੇਰੇ ਵੱਲ ਖਿੱਚਿਆ ਜਾਵੇ ਅਤੇ ਲੋਕ ਮੈਨੂੰ ਖਾਸ ਆਦਮੀ ਸਮਝਣ ਕਿ ਮੈਂ ਇੱਕ ਖਾਸ ਬੰਦਾ। ਅਤੇ ਇਸ ਖਾਸ ਬੰਦੇ ਦੇ ਅੱਜ ਕੱਲ੍ਹ ਇੱਕ ਤੁਸੀਂ ਰੀਲ ਵੀ ਸੁਣੀ ਹੋਣੀ ਆ ਜਿਹੜੀ ਬਹੁਤ ਚਰਚਾ ਦੇ ਵਿੱਚ ਆ, ਇੱਕ ਐਕਟਰ ਆ, ਉਹਦੀ ਐਂਕਰ ਜਿਹੜੀ ਕੁੜੀ ਆ ਉਹਦੇ ਨਾਲ ਥੋੜ੍ਹੀ ਜਿਹੀ ਬਹਿਸ ਹੁੰਦੀ ਆ ਅਤੇ ਉਹ ਜਵਾਬ ਕੀ ਦਿੰਦਾ ਜਿਹੜਾ ਉਹ ਐਕਟਰ ਆ, ਮੈਂ ਖਾਸ ਬੰਦਾ, ਮੈਂ ਕੋਈ ਆਮ ਬੰਦਾ ਨਹੀਂ, ਜੇ ਮੇਰੇ ਨਾਲ ਗੱਲ ਕਰਨੀ ਆ ਤੁਹਾਨੂੰ ਖਾਸੀ ਜੁਰਤ ਚਾਹੀਦੀ ਆ ਤੁਹਾਡੇ ਦੇ ਵਿੱਚ। ਇਹ ਖਾਸ ਬੰਦਾ ਜਿਹੜਾ, ਇਹਦੇ ਪਿੱਛੇ ਬਣਨ ਦੇ ਪਿੱਛੇ ਇੱਕ ਕਹਾਣੀ ਆ, ਵਿਅਕਤੀ ਖਾਸ ਕਿਵੇਂ ਬਣਦਾ, ਅਤੇ ਇਹੀ ਇਹ ਬਿਮਾਰੀ ਆ ਜਿਹੜੀ ਸਾਰੀ ਇਹ ਆ। ਇਹਦੇ ਵਿੱਚ ਵਿਅਕਤੀ ਖਾਸ ਬਣਨ ਤੇ ਸੁਪੀਰੀਅਰ ਬਣਨ ਦੀ ਕੋਸ਼ਿਸ਼ ਕਰਦਾ ਅਤੇ ਲੋਕਾਂ ਨੂੰ ਇਹੀ ਕਰਦਾ ਕੋਸ਼ਿਸ਼ ਵੀ ਮੈਨੂੰ ਐਡਮਾਇਰ ਕਰਨ, ਮੇਰੀ ਤਾਰੀਫ ਕਰਨ, ਮੇਰੀ ਪ੍ਰੇਜ਼ ਕਰਨ। ਇਹੀ ਉਹਦੀ ਖੁਰਾਕ ਆ। ਜਦ ਤੱਕ ਉਹਨੂੰ ਇਹ ਖੁਰਾਕ ਮਿਲੀ ਜਾਂਦੀ ਆ ਜਦ ਤੱਕ ਠੀਕ ਆ, ਜਦ ਇਹ ਮਿਲਣੀ ਬੰਦ ਹੁੰਦੀ ਆ ਫਿਰ ਉਹਦੇ ਲਈ ਬਹੁਤ ਔਖਾ ਹੋ ਜਾਂਦਾ, ਦਿੱਕਤ ਉੱਥੇ ਸ਼ੁਰੂ ਹੁੰਦੀ ਆ। ਫਿਰ ਜਦ ਇਹਦੀ ਦੂਜੇ ਪਰਸਨ ਨਾਲ ਬਣਨੀ ਬੰਦ ਹੋ ਜਾਂਦੀ ਆ ਅਤੇ ਇਹ ਉਸਨੂੰ ਜਿਹੜੇ ਜਿਹਦੇ ਨਾਲ ਜਿਹਨੇ ਇਹਨੂੰ ਕੰਟਰਾਡਿਕਟ ਕੀਤਾ, ਜਿਸ ਤਰ੍ਹਾਂ ਹੁਣ ਐਂਕਰ ਨੇ ਉਹਨੂੰ ਕੀਤਾ ਕੰਟਰਾਡਿਕਟ ਉਹ ਐਕਟਰ ਨੂੰ, ਉਹਨੇ ਫਿਰ ਤਾਂ ਉਹਦੇ ਅਨਕੌਂਸ਼ੀਅਸਲੀ ਇਹ ਸਾਰਾ ਮਾਈਂਡ 'ਚੋਂ ਬਾਹਰ ਆਇਆ ਇਹ ਸਾਰੀਆਂ ਗੱਲਾਂ। ਇਸ ਬਿਮਾਰੀ ਦਾ ਜਿਹੜਾ ਨਾਮ ਹੈ ਨਾਰਸਿਜ਼ਮ, ਅਤੇ ਜਿਨ੍ਹਾਂ ਵਿਅਕਤੀਆਂ ਦੇ ਵਿੱਚ ਇਸ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਇਸ ਤਰ੍ਹਾਂ ਦੇ ਟਰੇਟ ਪਾਏ ਜਾਣ, ਜਿਹੜੇ ਜਿਹੜੇ ਮੈਂ ਪਹਿਲਾਂ ਡਿਸਕ੍ਰਾਈਬ ਕੀਤੇ ਨੇ, ਉਹਨੂੰ ਕਹਿੰਦੇ ਨੇ ਨਾਰਸਿਸਟਿਕ ਪਰਸਨੈਲਿਟੀ। ਕੁਛ ਨਾ ਕੁਛ ਇੱਕ ਇੱਕ ਟਰੇਟ ਕੋਈ ਨਾ ਕੋਈ ਮਤਲਬ ਹਰ ਇੱਕ ਇਨਸਾਨ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੌਜੂਦ ਹੁੰਦਾ। ਥੋੜ੍ਹਾ ਜਿਹਾ ਨਾਰਸਿਜ਼ਮ ਹੋਣਾ ਜ਼ਰੂਰੀ ਵੀ ਆ, ਜੇ ਤੁਹਾਡੀ ਤੁਸੀਂ ਸਰਵਾਈਵ ਕਰਨਾ, ਜੇ ਤੁਹਾਡੇ 'ਚ ਥੋੜ੍ਹੀ ਜਿਹੀ ਈਗੋ ਹੀ ਨਹੀਂ ਹੈ ਜਾਂ ਫਿਰ ਤਾਂ ਦੂਜੇ ਤੁਹਾਨੂੰ ਮਸਲ ਕੇ ਲੰਘ ਜਾਂਦੇ। ਮਤਲਬ ਜੇ ਤੁਸੀਂ ਕੋਈ ਆਫੀਸਰ ਹੋ, ਤੁਹਾਨੂੰ ਫਿਰ ਦੂਜੇ ਜਿਹੜੇ ਤੁਹਾਡੇ ਅੰਡਰ ਤੁਹਾਡੇ ਕੰਮ ਕਰਦੇ ਨੇ ਸਬਆਰਡੀਨੇਟ, ਤੁਹਾਨੂੰ ਫਿਰ ਉਹ ਟਿੱਚ ਜਾਣਨ ਲੱਗ ਜਾਂਦੇ ਨੇ। ਯਾਨੀ ਥੋੜ੍ਹਾ ਜਿਹਾ ਹੋਣਾ ਜ਼ਰੂਰੀ ਵੀ ਹੈ, ਪਰ ਜਦੋਂ ਹੱਦ ਤੋਂ ਵੱਧ ਵੱਧ ਜਾਂਦਾ ਹੈ ਤਾਂ ਫਿਰ ਇਹ ਖਤਰਨਾਕ ਰੂਪ ਧਾਰਨ ਕਰ ਲੈਂਦਾ। ਇਹਦੇ ਵਿੱਚ ਜਦੋਂ ਪੰਜ ਜਾਂ ਛੇ ਜਿਹੜੇ ਟਰੇਟ ਨੇ ਇਹਦੇ ਮਨੋਵਿਗਿਆਨ ਦੇ ਅਨੁਸਾਰ ਜਿਹੜੇ ਦਿੱਤੇ ਗਏ ਨੇ, ਜੇ ਕਿਸੇ ਵਿਅਕਤੀ ਦੇ ਵਿੱਚ ਉਹ ਪਾਏ ਜਾਣ ਸਾਰੇ ਹੀ, ਤਾਂ ਉਹਨੂੰ ਕੀ ਕਹਿੰਦੇ ਨੇ N P D, narcissistic personality disorder, ਉਹ ਪੂਰੀ ਤਰ੍ਹਾਂ ਉਹਨਾਂ 'ਚ ਡਿਵੈਲਪ ਹੋ ਜਾਂਦਾ। ਜਿਹੜੇ ਵਰਲਡ ਫੇਮਸ ਕੁਛ ਪਰਸਨੈਲਿਟੀਜ਼ ਨੇ, ਜਿਵੇਂ Donald Trump U S A the president, Hitler ਜਿਹੜਾ ਹੋਇਆ ਜਰਮਨੀ ਦਾ ਜਿਹੜਾ ਸ਼ਾਸਕ ਹੋਇਆ ਕਿੰਨਾ ਉਹ ਸੀ, ਅਤੇ ਜਾਂ ਜਿਹੜਾ ਤਾਨਾਸ਼ਾਹ ਹੈ ਜਿਹੜਾ ਨਾਰਥ ਜਿਹੜਾ ਉਹਦਾ ਅਮੈਰੀਕਾ ਨਾ ਕੀ ਉਹ ਨਾਰਥ ਕੋਰੀਆ ਦਾ ਤਾਨਾਸ਼ਾਹ, ਉਹ ਸਾਰੇ ਇਸ ਬਿਮਾਰੀ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੀੜਿਤ ਨੇ। ਹੈ ਵੀ ਉਹਨਾਂ ਨੂੰ ਬੜੇ ਭਿਆਨਕ ਰੂਪ ਦੇ ਵਿੱਚ ਉਹ ਕੁਛ ਵੀ ਕਰ ਸਕਦੇ ਨੇ ਜਿਹੜਾ ਮਤਲਬ ਉਹਨਾਂ ਦਾ ਵਿਰੋਧ ਕਰਦਾ ਬੰਦਾ। ਤੁਸੀਂ ਦੇਖਿਆ ਹੀ ਹੋਣਾ ਉਹਦੇ ਕਈ ਵੀਡੀਓਜ਼ ਦੇ ਵਿੱਚ। ਤਾਂ ਇਹਦੇ ਪਿੱਛੇ ਜਿਹੜਾ ਨਾਰਸਿਜ਼ਮ ਬਣਨ ਦੇ ਪਿੱਛੇ ਇੱਕ ਬੜੀ ਹੀ ਇੰਟਰਸਟਿੰਗ ਲਵ ਸਟੋਰੀ ਆ, ਬਹੁਤ ਧਿਆਨ ਨਾਲ ਸੁਣਨ ਵਾਲੀ ਆ। ਜੇ ਧਿਆਨ ਨਾਲ ਸੁਣੋਗੇ ਬੜੀ ਹੀ ਇੰਟਰਸਟਿੰਗ ਆ ਤੇ ਤੁਹਾਨੂੰ ਸਮਝ ਵੀ ਲੱਗੂਗੀ ਪੂਰੀ। ਇਹ ਨਾਰਸਿਜ਼ਮ ਜਿਹੜਾ ਸ਼ਬਦ ਆ, ਗ੍ਰੀਕ ਤੋਂ, ਗ੍ਰੀਕ ਦੇ ਮਿਥਿਹਾਸ ਦੇ ਵਿੱਚ ਪਾਇਆ ਗਿਆ। ਉੱਥੇ ਦਾ ਇੱਕ ਫੇਮਸ ਪੋਇਟ ਹੋਇਆ ਓਵਿਡ, ਉਹਨੇ ਇੱਕ ਆਪਣੀ ਬੁੱਕ ਦੇ ਵਿੱਚ ਇਹਦਾ ਮੈਟਾਮੋਰਫੋਸਿਸ ਦੇ ਵਿੱਚ ਇਹਦਾ ਜ਼ਿਕਰ ਕੀਤਾ ਨਾਰਸਿਜ਼ਮ ਦਾ। ਨਾਰਸਿਜ਼ਮ ਸ਼ੁਰੂ ਹੋਇਆ ਜਿੱਥੋਂ ਇੱਕ ਨਾਰਸਿਸ ਨਾਂ ਦਾ ਇੱਕ ਲੜਕਾ ਸੀ, ਇੱਕ ਈਕੋ ਸੀ, ਜਿਹਦੀ ਇਹ ਲਵ ਸਟੋਰੀ ਆ, ਨਾਰਸਿਸ ਤੇ ਈਕੋ ਦੀ ਲਵ ਸਟੋਰੀ। ਤਾਂ ਇਹਦੇ ਵਿੱਚ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੋਈ ਵਿਅਕਤੀ ਇਸ ਹੱਦ ਤੱਕ ਪਿਆਰ ਕਰ ਸਕਦਾ, ਮਤਲਬ ਦੂਜਾ ਮਤਲਬ ਆਪਣੇ ਆਪੇ ਨੂੰ ਇਹ ਪਿਆਰ ਕਰਨਾ ਸ਼ੁਰੂ ਕਰ ਦੇਵੇ, ਇੰਨਾ ਪਿਆਰ ਕੋਈ ਕਰ ਸਕਦਾ ਤੇ ਆਪੇ ਨੂੰ ਪਿਆਰ ਕਰਦੇ ਕਰਦੇ ਆਪਣੀ ਜਾਨ ਦੇ ਦੇਵੇ, ਜਾਂ ਕੋਈ ਵਿਅਕਤੀ ਦੂਜੇ ਦੇ ਲਈ ਇੰਨਾ ਪਿਆਰ ਕਰਨਾ ਸ਼ੁਰੂ ਕਰ ਦੇਵੇ, ਮਤਲਬ ਆਪਣੀ ਜਾਨ ਹਾਜ਼ਰ ਕਰ ਦੇਵੇ ਉਹਦੇ ਲਈ, ਮਤਲਬ ਸਭ ਕੁਛ ਕੁਰਬਾਨ ਕਰਨ ਲਈ ਤਿਆਰ ਹੋ ਜਾਵੇ ਉਹਦੇ ਲਈ, ਇੰਨਾ ਪਾਗਲ ਹੋ ਸਕਦਾ ਕਿਸੇ ਦੇ ਪਿਆਰ ਦੇ ਵਿੱਚ? ਇਹਦਾ ਆਨਸਰ ਹੈ ਹਾਂ। ਤਾਂ ਇਹ ਸਾਰਾ ਇਹ ਲਵ ਸਟੋਰੀ ਦੇ ਵਿੱਚ ਇਹਦਾ ਜ਼ਿਕਰ ਹੋਊਗਾ, ਤਾਂ ਤੁਸੀਂ ਧਿਆਨ ਨਾਲ ਸੁਣਿਓ। ਪੁਰਾਣੇ ਸਮੇਂ ਦੇ ਵਿੱਚ ਅਕਸਰ ਜਿਹੜੇ ਦਾਦਾ ਦਾਦੀ ਸੀ, ਕੋਈ ਕੋਈ ਗੱਲ ਜਦੋਂ ਬੱਚਾ ਪੁੱਛ ਲੈਂਦਾ ਸੀ, ਕੋਈ ਕਹਾਣੀ, ਕੋਈ ਜਵਾਬ ਪੁੱਛ ਲੈਂਦਾ ਸੀ, ਕੋਈ ਆਨਸਰ ਕਿਸੇ ਚੀਜ਼ ਦਾ, ਤਾਂ ਜਿਹੜੇ ਉਹ ਸੀ ਕਹਾਣੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਬਿਆਨ ਕਰਦੇ ਸੀ ਉਹਨਾਂ ਦੇ ਜਿਹੜੇ ਪੇਰੈਂਟ ਸੀਗੇ ਜਾਂ ਦਾਦਾ ਦਾਦੀ ਸੀਗੇ। ਇਸੇ ਤਰ੍ਹਾਂ ਹੀ ਕਾਫੀ ਸਮੇਂ ਪਹਿਲਾਂ ਦੀ ਗੱਲ ਆ, ਗ੍ਰੀਕ ਦੇ ਜਿਹੜੇ ਮਿਥਿਹਾਸ ਦੇ ਵਿੱਚ ਕਿਸੇ ਬੱਚੇ ਨੇ ਈਕੋ ਦੇ ਬਾਰੇ ਪੁੱਛ ਲਿਆ ਵੀ ਜਿਹੜੀ ਆਵਾਜ਼ ਆਪਾਂ ਜਦੋਂ ਜੰਗਲ ਦੇ ਵਿੱਚ ਜਾਂਦੇ ਹਾਂ ਜਾਂ ਖੂਹ ਦੇ ਵਿੱਚ ਜਾਂ ਕਿਤੇ ਪਹਾੜੀਆਂ ਦੇ ਵਿੱਚ ਜਦੋਂ ਆਵਾਜ਼ ਮਾਰਦੇ ਹਾਂ ਆਪਾਂ, ਤਾਂ ਵਾਪਸ ਜਿਹੜੀ ਆਵਾਜ਼ ਆ, ਥੋੜ੍ਹੇ ਜਿਹੇ ਸ਼ਬਦ ਵਾਪਸ ਸੁਣਨ ਨੂੰ ਮਿਲਦੇ ਨੇ ਆਪਾਂ ਨੂੰ, ਵੀ ਉਹ ਕਿਉਂ ਹੁੰਦਾ? ਤਾਂ ਉਹਨਾਂ ਨੇ ਫਿਰ ਜਿਹੜੇ ਨੈਤਿਕ ਕਦਰਾਂ ਕੀਮਤਾਂ ਨੇ ਪੁਰਾਣੇ ਜ਼ਮਾਨੇ ਵਿੱਚ ਇਸੇ ਤਰ੍ਹਾਂ ਹੀ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਸੀ ਕਹਾਣੀ ਜਦੋਂ ਉਹਦੇ ਰੂਪ ਦੇ ਵਿੱਚ। ਹੁਣ ਅੱਜ ਕੱਲ੍ਹ ਤਾਂ ਬੱਚੇ ਯੂਟਿਊਬ ਜਾਂ ਹੋਰ ਸੋਸ਼ਲ ਮੀਡੀਆ ਨੂੰ ਚੁੰਬੜੇ ਜਾਂਦੇ ਨੇ, ਕਹਾਣੀਆਂ ਸੁਣਦੇ ਨਹੀਂ ਹੈਗੇ, ਨਾ ਕਿਸੇ ਨੂੰ ਆਉਂਦੀਆਂ ਨੇ। ਉਦੋਂ ਸਿੱਖਿਆ ਇਹਨਾਂ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਸੀ। ਤਾਂ ਫਿਰ ਇਹਦੇ ਪਿੱਛੇ ਜਦੋਂ ਇੱਕ ਸਟੋਰੀ ਹੈ ਨਾਰਸਿਜ਼ਮ ਤੇ ਨਾਰਸਿਸ ਤੇ ਈਕੋ ਦੀ। ਨਾਰਸਿਸ ਸੀ ਜਿਹੜਾ ਬਹੁਤ ਹੀ ਸੋਹਣਾ, ਅਟਰੈਕਟਿਵ ਇੱਕ ਮੁੰਡਾ ਹੋਇਆ ਗ੍ਰੀਕ ਦੇ ਮਿਥਿਹਾਸ ਦੇ ਵਿੱਚ, ਲੜਕਾ ਸੀ, ਬਹੁਤ ਅਟਰੈਕਟਿਵ ਸੀਗਾ। ਮਤਲਬ ਜਿਹੜਾ ਵੀ ਇਹਨੂੰ ਦੇਖਦਾ ਸੀ ਇੱਕ ਵਾਰੀ ਪਾਗਲ ਹੋ ਜਾਂਦਾ ਸੀ ਇਹਨੂੰ ਦੇਖ ਕੇ, ਮਤਲਬ ਇਹਨੂੰ ਇਹਦੇ ਪਿਆਰ ਦੇ ਵਿੱਚ ਮੁਗਧ ਹੋ ਜਾਂਦਾ ਸੀਗਾ, ਹਿਪਨੋਟਾਈਜ਼ ਹੋ ਜਾਂਦਾ ਸੀ ਪੂਰੀ ਤਰ੍ਹਾਂ ਵੀ ਮੈਂ ਕੋਈ ਲੜਕੀ ਸੀ ਜਾਂ ਜਿਹੜੀ ਵੀ ਇਹਨੂੰ ਦੇਖਦੀ ਸੀ, ਚਾਹੇ ਲੜਕਾ ਸੀ, ਇਹਨੂੰ ਹਾਸਿਲ ਕਰਨ ਦੀ ਕੋਸ਼ਿਸ਼ ਕਰਦਾ ਸੀ ਮੈਂ ਵੀ ਇਹਦਾ ਪਿਆਰ ਹਾਸਿਲ ਕਰ ਲਵਾਂ। ਇੰਨਾ ਇਹ ਸੋਹਣਾ ਸੀ, ਇਹਦੀਆਂ ਅੱਖਾਂ, ਇਹਦੀ ਬਿਊਟੀ, ਸਾਰੀ ਬਾਡੀ ਦੀ ਬਣਾਵਟ, ਇਹਦੇ ਹੇਅਰ, ਇਹਨੂੰ ਵੀ ਪਾਗਲ ਹੋ ਜਾਂਦਾ ਸੀ ਇਹਦੇ ਪਿਆਰ 'ਚ ਇੱਕ ਵਾਰੀ ਜਦੋਂ ਇੱਕ ਵੀ ਝਲਕ ਇਹਦੀ ਦੇਖ ਲੈਂਦਾ ਸੀ ਕੋਈ। ਇਹਦੇ ਜਿਹੜਾ ਫਾਦਰ ਸੀ ਨਾਰਸਿਸ ਦਾ, ਉਹਦਾ ਨਾਮ ਸੀਗਾ ਸੈਫਿਸਿਸ। ਉਹ ਨਦੀਆਂ ਦਾ ਜਿਹੜਾ ਇੱਕ ਦੇਵਤਾ ਸੀ, god river, god of river. ਜਿਵੇਂ ਹੁਣ ਆਪਣੇ ਦੇਵਤੇ ਨੇ ਕੋਈ ਸੂਰਜ ਦੇਵਤਾ ਵਾਰ ਜਿਹੜਾ ਆਪਣੀ ਮੀਂਹ ਪੈਂਦਾ ਇੰਦਰ ਦੇਵਤਾ ਆਪਾਂ ਕਹਿ ਦਿੰਦੇ, ਇਸ ਤਰ੍ਹਾਂ ਹੀ ਉਹਨਾਂ ਦੇ ਟਾਈਮ ਦੇ ਵਿੱਚ ਦੇਵਤਾ ਹੁੰਦਾ ਸੀ ਨਦੀਆਂ ਦਾ ਸੈਫਿਸਿਸ। ਅਤੇ ਇਹਦੀ ਮਾਂ ਦਾ ਨਾਮ ਸੀ ਲਿਰਿਓਪੀ। ਉਹ ਸੀਗੀ ਇੱਕ ਪਰੀ ਅਪਸਰਾ, ਬਹੁਤ ਸੋਹਣੀ ਸੀ ਉਹ ਵੀ। ਅਤੇ ਮੁੰਡੇ ਬੱਚੇ ਨੇ ਤਾਂ ਅੱਗੇ ਆਟੋਮੈਟਿਕਲੀ ਜਿਹੜਾ ਜਦ ਫਾਦਰ ਮਦਰ ਇੰਨਾ ਰੂਪ ਬਖਸ਼ਿਆ ਹੋਇਆ, ਇੰਨੇ ਸੋਹਣੇ ਨੇ, ਤਾਂ ਬੱਚੇ ਦੇ ਵਿੱਚ ਇੰਨਾ ਸੋਹਣਾ ਰੂਪ ਆਉਣਾ ਕੁਦਰਤੀ ਆ, ਉਹਨੇ ਸੋਹਣਾ ਹੋਣਾ ਹੀ ਆ ਜਦੋਂ ਮਾਤਾ ਪਿਤਾ ਇੰਨੇ ਉਹਦੇ ਸਮਾਰਟ ਨੇ। ਤਾਂ ਇਹ ਬਹੁਤ ਹੀ ਸਮਾਰਟ ਬੱਚਾ ਸੀ। ਜਦੋਂ ਇਹ ਪੈਦਾ ਹੋਇਆ, ਜਦੋਂ ਇੱਕ ਜੋਤਸ਼ੀ ਇਹਦੇ ਮਤਲਬ ਇਹਨਾਂ ਦੇ ਘਰ ਆਇਆ ਭਵਿੱਖ ਦੱਸਣ ਉਸ ਟਾਈਮ ਦੇ ਵਿੱਚ, ਤਾਂ ਉਹਨੇ ਇੱਕ ਗੱਲ ਕਹੀ, ਕਹਿੰਦੇ ਜਦ ਤੱਕ ਇਹ ਆਪਣੇ ਆਪ ਬਾਰੇ ਜਿੰਨਾ ਚਿਰ ਜਾਣ ਨਹੀਂ ਲੈਂਦਾ ਉਦੋਂ ਤੱਕ ਇਹ ਜਿਉਂਦਾ ਰਹੂਗਾ। ਜਿੱਦਣ ਇਹ ਆਪਣੇ ਬਾਰੇ ਜਾਣ ਗਿਆ, ਇਹਦੀ ਮੌਤ ਉਸੇ ਦਿਨ ਤੈਅ ਆ, ਮਤਲਬ ਇਹਦੀ ਜ਼ਿੰਦਗੀ ਬਸ ਫਿਰ ਖਤਮ ਆ। ਜਦ ਤੱਕ ਨਹੀਂ ਜਾਣਦਾ ਉਦੋਂ ਤੱਕ ਇਹਦੀ ਲਾਈਫ ਹੈਗੀ ਆ। ਤਾਂ ਇਸ ਤਰ੍ਹਾਂ ਹੀ ਫਿਰ ਇੱਕ ਕਹਾਣੀ ਦਾ ਪਾਤਰ ਆ ਈਕੋ। ਈਕੋ ਬਹੁਤ ਹੀ ਸੁਰੀਲੀ ਆਵਾਜ਼ ਦੀ ਜਿਹੜੀ ਪਰੀ ਸੀ, ਬਹੁਤ ਉਹਦੀ ਆਵਾਜ਼ ਮਿੱਠੀ ਸੀ, ਗੱਲਾਂ ਗੱਲਾਂ ਦੇ ਵਿੱਚ ਉਹ ਦੂਜਿਆਂ ਨੂੰ ਮੁਗਧ ਕਰ ਦਿੰਦੀ ਸੀ, ਮਤਲਬ ਬੰਨ੍ਹ ਲੈਂਦੀ ਸੀ ਅਗਲੇ ਨੂੰ, ਜਾਣ ਨਹੀਂ ਸੀ ਦਿੰਦੀ, ਇੰਨੀ ਸੁਰੀਲੀ ਸੀ, ਗਾਉਂਦੀ ਵੀ ਸੀ, ਬਹੁਤ ਸੋਹਣੀ ਆਵਾਜ਼ ਸੀ ਉਹਦੀ। ਮਤਲਬ ਉਹਦੇ ਬੋਲ ਸੁਣ ਕੇ ਅਗਲਾ, ਜਿਸ ਤਰ੍ਹਾਂ ਇਹ ਸੋਹਣਾ ਸੀ, ਉਹ ਉਹਦੀ ਆਵਾਜ਼ ਬਹੁਤ ਸੋਹਣੀ ਸੀ, ਸੋਹਣੀ ਤਾਂ ਆਪ ਵੀ ਸੀ, ਨਾਲ ਨਾਲ ਆਵਾਜ਼ ਬਹੁਤ ਸੋਹਣੀ ਸੀ ਉਹਦੀ। ਮਤਲਬ ਜਿਹੜਾ ਆਵਾਜ਼ ਉਹਦੀ ਕਿਸੇ ਦੇ ਕੰਨ 'ਚ ਪੈ ਜਾਂਦੀ ਸੀ, ਅਗਲਾ ਮਸਤ ਹੋ ਜਾਂਦਾ ਸੀ ਸੁਣ ਕੇ ਉਹਦੀ ਆਵਾਜ਼, ਬੋਲ ਉਹਦੇ। ਅਤੇ ਉਹਨਾਂ ਦਾ ਦਿਲ ਕਰਦਾ ਸੀ ਵੀ ਇਹਦੇ ਨਾਲ ਗੱਲ ਕਰੀ ਜਾਵਾਂ, ਕਰੀ ਜਾਵਾਂ, ਇੰਨੀ ਇਹਨੂੰ ਕੁਦਰਤ ਵੱਲੋਂ ਆਵਾਜ਼ ਸੋਹਣੀ ਮਿਲੀ ਹੋਈ ਸੀ। ਉਸੇ ਟਾਈਮ ਦੇ ਵਿੱਚ ਉੱਥੇ ਦਾ ਜਿਹੜਾ ਰਾਜਾ ਹੋਇਆ ਜਿਊਸ, ਅਤੇ ਇੱਕ ਉਹਦੀ ਰਾਣੀ ਸੀਗੀ ਹੇਰਾ, ਗ੍ਰੀਕ ਦੇ ਮਿਥਿਹਾਸ ਦੇ ਵਿੱਚ। ਜੇ ਰੋਮਨ ਦੇ ਵਿੱਚ ਉਹਨਾਂ ਦੇ ਇਹਨਾਂ ਦੇ ਇਹੀ ਨਾਮ ਜੁਪੀਟਰ ਅਤੇ ਜੂਨੋ ਨੇ।
ਜਿਹੜਾ ਜਿਊਜ਼ ਸੀ, ਉੱਥੇ ਦਾ ਕਿੰਗ ਸੀ, ਸਾਰਿਆਂ ਦਾ ਗੋਡ। ਬੰਦਾ ਇਹ ਬੜਾ ਆਸ਼ਕ ਮਿਜਾਜ ਸੀ, ਸੋਹਣੀਆਂ ਸੋਹਣੀਆਂ ਪਰੀਆਂ ਦੇ ਨਾਲ ਮਤਲਬ ਇਹਦਾ ਫਲਰਟ ਚੱਲਦਾ ਹੀ ਰਹਿੰਦਾ ਸੀ। ਕਦੇ ਕਿਸੇ ਪਰੀ ਨਾਲ ਘੁੰਮਣ ਚਲੇ ਜਾਣਾ ਤੇ ਕਦੇ ਕਦੇ ਕਿਸੇ ਨਾਲ, ਮਤਲਬ ਆਸ਼ਕੀ, ਮਤਲਬ ਆਸ਼ਕ ਮਿਜਾਜ ਬੰਦਾ ਸੀ ਇਹ। ਮਤਲਬ ਇੱਕ ਨਾਲ ਇਹਦਾ ਰਿਲੇਸ਼ਨ ਨਹੀਂ ਸੀ, ਕਈਆਂ ਨਾਲ ਸੀਗਾ। ਤੇ ਇਹਦੀ ਜਿਹੜੀ ਘਰ ਵਾਲੀ ਸੀ ਹੈਰਾ, ਉਹਨੂੰ ਇਹ ਪਸੰਦ ਨਹੀਂ ਸੀ ਵੀ ਮੈਨੂੰ ਛੱਡ ਕੇ ਹੋਰਾਂ ਪਰੀਆਂ ਦੇ ਨਾਲ ਇਹ ਜਾਂਦਾ ਘੁੰਮਦਾ। ਉਹ ਇਸ ਗੱਲ ਤੋਂ ਲੈ ਕੇ ਬਹੁਤ ਫਿਰ ਜੈਲਸ ਫੀਲ ਕਰਦੀ ਸੀਗੀ ਵੀ ਇਹਦੇ ਹੋਰ ਪਰੀਆਂ ਨਾਲ ਸੰਬੰਧ ਨੇ। ਉਹ ਤੋਂ ਜਰ ਨਹੀਂ ਸੀ ਹੁੰਦਾ ਜਦੋਂ ਇਹ ਜਾਂਦਾ ਸੀ, ਪਤਾ ਉਹਨੂੰ ਲੱਗ ਜਾਂਦਾ ਸੀ ਵੀ ਇਹ ਜਾਂਦਾ। ਤਾਂ ਇੱਕ ਦਿਨ ਜਿਊਜ਼ ਜਿਹੜਾ ਰਾਜਾ, ਉਹਦੇ ਮਨ ਦੇ ਵਿੱਚ ਆਈ ਵੀ ਪਰੀਆਂ ਦੇ ਕੋਲ ਘੁੰਮ ਕੇ ਆਵਾਂ ਮੈਂ। ਬੜਾ ਉਹਦਾ ਮਨ ਵੀ ਉੱਠਿਆ ਵੀ ਮਿਲ ਕੇ ਆਈਏ ਪਰੀਆਂ ਨੂੰ, ਹੋਰ ਸੋਹਣੀ ਸੋਹਣੀਆਂ ਨੂੰ, ਘਰ ਵਾਲੀ ਨੂੰ ਤਾਂ ਰੋਜ਼ ਹੀ ਮਿਲਦੇ ਆ। ਉਹਨੇ ਈਕੋ ਨੂੰ ਆਰਡਰ ਦਿੱਤਾ, ਕਿਉਂਕਿ ਉਹ ਰਾਜਾ ਸੀ, ਸਾਰਿਆਂ ਉਹਨੂੰ ਆਰਡਰ ਮੰਨਣਾ ਪੈਂਦਾ ਸੀ ਉਹਦਾ, ਵੀ ਤੂੰ ਜਿਹੜੀ ਮੇਰੀ ਘਰ ਵਾਲੀ ਆ ਹੈਰਾ, ਉਹਨੂੰ ਗੱਲਾਂ ਦੇ ਵਿੱਚ ਉਲਝਾ ਕੇ ਰੱਖੀ, ਮੈਂ ਉਨੀ ਦੇਰ ਪਰੀਆਂ ਨੂੰ ਮਿਲ ਆਵਾਂ ਤਾਂ ਕਿ ਉਹਨੂੰ ਪਤਾ ਨਾ ਲੱਗੇ। ਇਹਨੇ ਮਤਲਬ ਸਕੀਮ ਲਾਈ। ਹੈਰਾ ਜਿਹੜੀ ਸੀ ਈਕੋ, ਉਹਨੂੰ ਜਿਊਜ਼ ਦਾ ਜਿਹੜਾ ਰਾਜਾ ਸੀ ਉਹਦਾ ਆਰਡਰ ਮੰਨਣਾ ਪਿਆ ਫਿਰ, ਕਿਉਂਕਿ ਉੱਥੇ ਦਾ ਰਾਜਾ ਸੀ, ਕਿੰਗ ਸੀ। ਉਹ ਜਿਹੜੀ ਉਹਦੀ ਵਾਈਫ ਹੁੰਦੀ ਹੈ ਹੈਰਾ, ਉਹਨੂੰ ਗੱਲਾਂ ਦੇ ਵਿੱਚ ਉਲਝਾ ਲੈਂਦੀ ਆ, ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਾਈ ਜਾਂਦੀ ਹੈ, ਕਦੇ ਕੋਈ ਗੱਲ, ਕਿਉਂਕਿ ਬਹੁਤ ਗੱਲਾਂ ਦੀ ਉਸਤਾਦ ਸੀਗੀ ਉਹ, ਜ਼ਬਾਨ ਦੀ ਖੱਟੀ ਖਾਂਦੀ ਸੀ। ਉਹਨੇ ਜਦ ਗਿਆ ਸੀ ਜਦੋਂ ਰਾਜਾ ਜਿਊਜ਼, ਜਿੰਨੀ ਦੇਰ ਰਾਣੀ ਨੂੰ ਉਹਦੀ ਹੈਰਾ ਨੂੰ ਗੱਲਾਂ 'ਚ ਉਲਝਾ ਕੇ ਰੱਖਿਆ। ਤੇ ਜਦੋਂ ਵਾਪਸ ਆਇਆ ਜਿਹੜਾ ਰਾਜਾ ਸੀ, ਉਹਨੂੰ ਵਾਈਫ ਨੂੰ ਹੈਰਾ ਨੂੰ ਪਤਾ ਲੱਗ ਗਿਆ ਕਿਸੇ ਨਾ ਕਿਸ ਤਰ੍ਹਾਂ, ਕਿਉਂਕਿ ਉਹ ਵੀ ਤੇਜ਼ ਸੀ ਬਹੁਤ, ਵੀ ਸਕੀਮ ਲਾ ਕੇ ਗਿਆ ਹੈ ਤੇ ਈਕੋ ਨੇ ਇਹਦਾ ਸਾਥ ਦਿੱਤਾ ਵੀ ਇਹਨੂੰ ਜਾਣ ਦੇ ਵਿੱਚ। ਉਹਨੂੰ ਬੜਾ ਗੁੱਸਾ ਚੜ੍ਹਦਾ ਫਿਰ ਉਹਦੇ ਤੇ, ਈਕੋ ਤੇ। ਉਹ ਈਕੋ ਨੂੰ ਫਿਰ ਸ਼ਰਾਪ ਦਿੰਦੀ ਆ ਉੱਥੇ ਵੀ ਤੂੰ ਅੱਜ ਤੋਂ ਬਾਅਦ ਆਪਣੇ ਮੂੰਹ ਦੇ ਵਿੱਚੋਂ ਇੱਕ ਵੀ ਸ਼ਬਦ ਨਹੀਂ ਦੁਹਰਾ ਸਕੇਂਗੀ, ਜੇ ਬੋਲ ਸਕੇਂਗੀ ਸਿਰਫ ਕਿਸੇ ਦੇ ਕਹੇ ਹੋਏ ਆਖਰੀ ਸ਼ਬਦ। ਤਾਂ ਈਕੋ ਨੂੰ ਫਿਰ ਇੱਥੇ ਸ਼ਰਾਪ ਮਿਲ ਜਾਂਦਾ ਤੇ ਫਿਰ ਕਹਾਣੀ ਅੱਗੇ ਵੱਧਦੀ ਆ। ਫਿਰ ਇਸ ਤਰ੍ਹਾਂ ਹੀ ਨਾਰਸਿਸ ਆ ਜਿਹੜਾ ਹੌਲੀ ਹੌਲੀ ਜਵਾਨ ਹੁੰਦਾ, ਵੱਡਾ ਹੁੰਦਾ। ਇਸ ਉਹ ਜੰਗਲ ਦੇ ਵਿੱਚ ਜਾਂਦਾ ਇੱਕ ਦਿਨ ਆਪਣੇ ਦੋਸਤਾਂ ਦੇ ਨਾਲ। ਉੱਥੇ ਇੱਕ ਮੁੰਡਾ ਜਿਹੜਾ ਐਮੀਨੈਂਸਿਸ ਨਾਂ ਦਾ ਇੱਕ ਮੁੰਡਾ, ਉਹ ਇਹਨੂੰ ਦੇਖ ਕੇ ਪਾਗਲ ਹੋ ਜਾਂਦਾ। ਇਹਨੂੰ ਦੇਖ ਕੇ, ਮਤਲਬ ਇਹਦੇ ਪਿਆਰ ਦੇ ਵਿੱਚ ਇਹਦੇ ਕੋਲ ਆਉਂਦਾ, ਜਿਹੜਾ ਨਾਰਸਿਸ ਆ, ਉਹਨੂੰ ਕਹਿੰਦਾ ਮੈਂ ਤੈਨੂੰ ਬਹੁਤ ਪਸੰਦ ਕਰਦਾ। ਤਾਂ ਨਾਰਸਿਸ ਸੀ ਜਿਹੜਾ ਬਹੁਤ ਅੱਤ ਦਰਜੇ ਦਾ ਘਮੰਡੀ ਸੀ, ਹੰਕਾਰ ਸੀ ਇਹਨੂੰ ਬਹੁਤ, ਦੂਸਰਿਆਂ ਨੂੰ ਇਹ ਟੁੱਚ ਨਹੀਂ ਸੀ ਜਾਣਦਾ, ਕੁਛ ਨਹੀਂ ਸੀ ਸਮਝਦਾ, ਮਤਲਬ ਸਿੱਧੀ ਗੱਲ ਨਾ ਕਹਿ ਦਿੰਦਾ ਸੀ ਅਗਲੇ ਦੇ, ਚਾਹੇ ਮਤਲਬ ਜੋ ਮਰਜ਼ੀ ਅਸਰ ਹੋਵੇ ਮਨ ਤੇ, ਅਗਲਾ ਰੋਵੇ, ਇਮੋਸ਼ਨਲੀ ਜਿਵੇਂ ਮਰਜ਼ੀ ਫੀਲ ਕਰੇ, ਇਹਨੂੰ ਇੱਕ ਪਰਸੈਂਟ ਵੀ ਪਰਵਾਹ ਨਹੀਂ ਸੀ ਅਗਲੇ ਦੀ ਇਮੋਸ਼ਨ ਦੀ। ਉਹ ਮੁੰਡਾ ਇਹਦੇ ਕੋਲ ਆਉਂਦਾ ਵੀ ਮੈਂ ਤੈਨੂੰ ਬਹੁਤ ਲਾਈਕ ਕਰਦਾ। ਤਾਂ ਨਾਰਸਿਸ ਕਹਿੰਦਾ ਫੇਰ ਕੀ ਕੀ ਕਰ ਸਕਦਾ? ਨਾਰਸਿਸ ਕਹਿੰਦਾ ਮੇਰੇ ਲਈ ਜੇ ਤੂੰ ਮੈਨੂੰ ਇੰਨਾ ਲਾਈਕ ਕਰਦਾ, ਮੇਰੇ ਲਈ ਜਾਨ ਦੇ ਸਕਦਾ? ਉਹ ਮੁੰਡਾ ਕਹਿੰਦਾ ਹਾਂ ਦੇ ਸਕਦਾ। ਨਾਰਸਿਸ ਆ ਜਿਹੜਾ ਤਲਵਾਰ ਚੱਕਦਾ ਤੇ ਉਹਨੂੰ ਫੜਾ ਦਿੰਦਾ। ਉਹ ਮੁੰਡਾ ਆਪਣੀ ਗਰਦਨ ਵੱਢ ਲੈਂਦਾ ਤਲਵਾਰ ਦੇ ਨਾਲ। ਮਤਲਬ ਇੰਨਾ ਹਿਪਨੋਟਾਈਜ਼, ਮਤਲਬ ਇੰਨਾ ਪਿਆਰ ਦੇ ਵਿੱਚ ਪਾਗਲ ਹੋ ਜਾਂਦਾ, ਆਪਣੀ ਜਾਨ ਦੇ ਦਿੰਦਾ ਇਹਦੇ ਲਈ। ਤੇ ਮਰਦਾ ਮਰਦਾ ਉੱਥੇ ਦੀ ਇੱਕ ਦੇਵੀ ਹੋਈ ਹੈ ਨੈਮੇਸਿਸ ਨਾਮ ਦੀ, ਜਿਹਨੂੰ ਕਿ ਕ੍ਰੋਧ ਦੀ ਦੇਵੀ, ਗੋਡ ਆਫ ਵੈਂਜੀਅੰਸ, ਜਿਹੜੇ ਕਿ ਬਦਲਾ ਲੈਂਦੀ ਹੈ ਜਿਹੜੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਸੀਗੇ ਆਕੜ ਹੰਕਾਰ ਵਾਲੇ, ਉਹਨਾਂ ਤੋਂ ਉਹਨਾਂ ਦੀ ਆਕੜ ਭੰਨਦੀ ਸੀ। ਮਤਲਬ ਇਹ ਫਿਰ ਸ਼ਰਾਪ ਦਿੰਦੀ ਸੀ। ਇਹ ਉਹਨੂੰ ਜਾ ਕੇ ਮਰਦਾ ਮਰਦਾ ਮਤਲਬ ਆਪਣੇ ਬੋਲ ਉਹਦੇ ਤੱਕ ਪਹੁੰਚਾ ਦਿੰਦਾ ਵੀ ਇੱਕ ਇਸ ਤਰ੍ਹਾਂ ਦਾ ਲੜਕਾ, ਉਹਨੇ ਮੇਰੇ ਮੇਰੇ ਨਾਲ ਇੱਦਾਂ ਕੀਤੀ, ਮਤਲਬ ਉਹਨੇ ਮੇਰੀ ਕੋਈ ਕਦਰ ਨਹੀਂ ਕੀਤੀ, ਮੈਂ ਉਹਨੂੰ ਇੰਨਾ ਲਾਈਕ ਕਰਦਾ ਸੀ। ਫਿਰ ਕਹਾਣੀ ਅੱਗੇ ਵੱਧਦੀ ਆ। ਹੋਰ ਵੀ ਬਹੁਤ ਅਨੇਕਾਂ ਹੀ ਪਰੀਆਂ ਜਿਹੜੀਆਂ ਉਸ ਟਾਈਮ ਸੀਗੀਆਂ, ਉਹ ਇਹਦੇ ਪਿਆਰ ਦੇ ਵਿੱਚ ਪਾਗਲ ਹੋ ਗਈਆਂ। ਇਹ ਉਹਨਾਂ ਦੀ ਪਰਵਾਹ ਨਹੀਂ ਸੀ ਕਰਦਾ। ਜਿਹੜਾ ਨਰਸਿਸ ਸੀਗਾ ਲੜਕਾ, ਉਹ ਉਹਨੂੰ ਜਾ ਕੇ ਜਦੋਂ ਪ੍ਰਪੋਜ਼ ਕਰਦੀਆਂ ਸੀ, ਰਿਜੈਕਟ ਕਰ ਦਿੰਦਾ ਸੀ, ਇਹ ਮੰਨਦਾ ਹੀ ਨਹੀਂ ਸੀ, ਦਿਲ ਤੋੜ ਦਿੰਦਾ ਸੀ ਅਗਲੇ ਦਾ। ਉਹ ਪਿਆਰ 'ਚ ਪਾਗਲ ਹੋ ਕੇ ਕੋਈ ਸੁਸਾਈਡ ਕਰ ਲੈਂਦੀ ਸੀ, ਕੋਈ ਪਾਗਲ ਹੋ ਜਾਂਦੀ ਸੀ। ਤਾਂ ਇੱਕ ਦਿਨ ਜਦੋਂ ਹੋਰ ਇਹ ਫਿਰ ਦਿਨ ਲੰਘਦੇ ਗਏ ਇਸ ਤਰ੍ਹਾਂ ਹੀ, ਇਹ ਰੋਜ਼ ਜਿਹੜਾ ਕਦੇ ਨਾ ਕਦੇ ਹਫ਼ਤੇ ਦਸ ਦਿਨ ਬਾਅਦ ਜਿਹੜਾ ਨਰਸਿਸ ਸੀ ਜੰਗਲ 'ਚ ਅਕਸਰ ਆਉਂਦਾ ਸੀ ਆਪਣੇ ਦੋਸਤਾਂ ਨਾਲ ਘੁੰਮਣ ਫਿਰਨ, ਇਸ ਤਰ੍ਹਾਂ ਹੀ ਮੌਜ ਮਸਤੀ ਕਰਨ। ਇਹ ਫੇਰ ਆਇਆ ਇੱਕ ਦਿਨ ਜੰਗਲ ਦੇ ਵਿੱਚ ਆਪਣੇ ਦੋਸਤਾਂ ਨਾਲ। ਦੋਸਤਾਂ ਨਾਲੋਂ ਦੋਸਤ ਕਿਧਰੇ ਹੋਰ ਰਸਤੇ ਲੰਘ ਗਏ, ਇਹ ਥੋੜ੍ਹਾ ਜਿਹਾ ਅਲੱਗ ਹੋ ਗਿਆ ਉਹਨਾਂ ਨਾਲੋਂ, ਇਹ ਹੋਰ ਰਸਤੇ ਪੈ ਗਿਆ ਇਸ ਤਰ੍ਹਾਂ ਹੀ ਘੁੰਮਦਾ ਸ਼ਿਕਾਰ ਕਰਦਾ ਕਰਦਾ। ਉਸੇ ਦਿਨ ਈਕੋ ਆਈ ਹੋਈ ਸੀ ਉੱਥੇ ਜੰਗਲ ਦੇ ਵਿੱਚ। ਈਕੋ ਵੀ ਮਤਲਬ ਘੁੰਮ ਰਹੀ ਸੀ ਉੱਥੇ ਜਿੱਥੇ ਨਰਸਿਸ ਆਇਆ ਹੋਇਆ ਸੀ।
ਈਕੋ ਦੀ ਝਲਕ ਜਿਹੜੀ ਈਕੋ ਆ, ਉਹਨੂੰ ਨਾਰਸਿਸ ਦਿਸ ਜਾਂਦਾ ਦੂਰੋਂ। ਇੱਕ ਦਰਖਤ ਦੇ ਪਿੱਛੇ ਘੁੰਮ ਰਹੀ ਹੁੰਦੀ ਆ ਆਪਣਾ, ਜਿਵੇਂ ਟਹਿਲ ਰਹੀ ਹੁੰਦੀ ਮਸਤੀ ਦੇ ਵਿੱਚ ਪੂਰੀ ਐਨ ਸੱਜ ਧੱਜ ਕੇ, ਕਿਉਂਕਿ ਪਰੀ ਹੈ ਈਕੋ ਵੀ ਬਹੁਤ ਸੋਹਣੀ। ਨਾਰਸਿਸ ਉਹਨੂੰ ਦਿਸ ਜਾਂਦਾ ਦੂਰੋਂ, ਮਤਲਬ ਚਕਾਚੌਂਧ ਹੋ ਜਾਂਦੀ ਉਹਨੂੰ ਦੇਖ ਕੇ, ਉਹਦੀ ਮਤਲਬ ਉਹਦਾ ਹੁਸਨ ਦੇਖ ਕੇ, ਉਹਦੇ ਵੱਲ ਅੱਖਾਂ ਦੇਖ ਕੇ, ਉਹਦੇ ਰੰਗ ਰੂਪ ਦੇਖ ਕੇ, ਕਿਉਂਕਿ ਸੋਹਣਾ ਬਹੁਤ ਹੁੰਦਾ ਹੈ ਨਾਰਸਿਸ। ਇੱਕਦਮ ਮਤਲਬ ਸਾਰਾ ਭੁੱਲ ਜਾਂਦੀ ਹੈ, ਅਟਰੈਕਟ ਹੋ ਜਾਂਦੀ ਹੈ ਇਹਦੇ ਵੱਲ, ਇੰਨੀ ਜ਼ਿਆਦਾ ਹਿਪਨੋਟਾਈਜ਼ ਹੋ ਜਾਂਦੀ ਹੈ ਟੋਟਲੀ, ਵੀ ਉਹਦੇ ਮਨ 'ਚ ਆਉਂਦਾ ਵੀ ਮੈਂ ਇਹਨੂੰ ਪਾ ਲਵਾਂ। ਈਕੋ ਦੇ ਮਨ 'ਚ ਵੀ ਇਹਨੂੰ ਹਾਸਲ ਕਰ ਲਵਾਂ ਨਾਰਸਿਸ ਨੂੰ ਕਿਸੇ ਨਾ ਕਿਸੇ ਤਰ੍ਹਾਂ। ਜਿਹੜੀ ਫਿਰ ਈਕੋ ਆ, ਪਿੱਛਾ ਕਰਨਾ ਸ਼ੁਰੂ ਕਰ ਦਿੰਦੀ ਨਾਰਸਿਸ ਦਾ, ਜਿੱਥੇ ਜਿੱਥੇ ਜਾਂਦਾ ਮਗਰ ਮਗਰ ਨਾਰਸਿਸ ਜਾਂਦਾ ਅੱਗੇ ਜੰਗਲ ਦੇ ਵਿੱਚ, ਆਲੇ ਦੁਆਲੇ ਹੋਰ ਦਰਖਤ ਲੱਗੇ ਹੁੰਦੇ ਨੇ, ਬਹੁਤ ਸੋਹਣੇ ਫੁੱਲ ਲੱਗੇ ਹੁੰਦੇ ਨੇ, ਅੱਗੇ ਜਾ ਕੇ ਪਹਾੜੀਆਂ ਹੁੰਦੀਆਂ ਨੇ। ਈਕੋ ਮਗਰ ਮਗਰ ਇਹਦੇ ਦਰਖਤ ਦੇ ਵਿੱਚ ਪਿੱਛੇ ਪਿੱਛੇ ਲੁਕਦੀ ਲੁਕਦੀ, ਤਾਂ ਕਿ ਉਹਨੂੰ ਪਤਾ ਵੀ ਨਾ ਲੱਗੇ, ਆਉਂਦੀ ਇਹਦੇ ਮਗਰ ਪਿੱਛਾ ਕਰਦੀ ਕਰਦੀ। ਨਾਰਸਿਸ ਨੂੰ ਅਹਿਸਾਸ ਜਿਹਾ ਹੋ ਜਾਂਦਾ ਵੀ ਕੋਈ ਮੇਰੇ ਮਗਰ ਆ ਰਿਹਾ, ਕੋਈ ਮੇਰਾ ਪਿੱਛਾ ਕਰ ਰਿਹਾ, ਕਿਉਂਕਿ ਬਿੜਕ ਜੀ ਪੈਰਾਂ ਦੀ ਜਾਂ ਹੋਰ ਆਪਾਂ ਨੂੰ ਕੋਈ ਜਿਵੇਂ ਕੋਈ ਆ ਰਿਹਾ ਹੋਵੇ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕੋਈ ਮਗਰ ਆ ਰਿਹਾ। ਇਸ ਤਰ੍ਹਾਂ ਹੀ ਉਹਨੂੰ ਨਾਰਸਿਸ ਨੂੰ ਅਹਿਸਾਸ ਹੋਇਆ। ਉਹਨੇ ਆਵਾਜ਼ ਦਿੱਤੀ ਨਾਰਸਿਸ ਨੇ, ਪਿੱਛੇ ਕੌਣ ਆ ਰਿਹਾ, ਕੌਣ ਹੈ? ਈਕੋ ਦੀ ਆਵਾਜ਼ ਆਈ, ਕੌਣ ਹੈ? ਇਹਨੇ ਆਵਾਜ਼ ਦਿੱਤੀ ਨਾਰਸਿਸ ਨੇ, ਪਿੱਛੇ ਕਿਉਂ ਲੁਕਦੇ ਹੋ, ਸਾਹਮਣੇ ਆਓ, ਸਾਹਮਣੇ ਆ, ਗੱਲ ਕਰਦੇ ਹਾਂ, ਸਾਹਮਣੇ ਆਓ। ਆਵਾਜ਼ ਆਈ ਈਕੋ ਦੀ ਵੀ, ਸਾਹਮਣੇ ਆਓ, ਕਿਉਂਕਿ ਉਹ ਜਿਹੜੇ ਲਾਸਟ ਸ਼ਬਦ ਸੀ ਉਹੀ ਦੁਹਰਾ ਸਕਦੀ ਸੀ, ਆਪਣੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਸੀ ਬੋਲ ਸਕਦੀ। ਉਹਨੂੰ ਜਿਹੜਾ ਸ਼ਰਾਪ ਮਿਲਿਆ ਹੋਇਆ ਸੀ ਇਹ ਹੈਰਾ ਦੇ ਵੱਲੋਂ। ਫਿਰ ਇਸ ਤਰ੍ਹਾਂ ਹੀ ਹੋਰ ਪਿੱਛਾ ਕਰੀ ਜਾਂਦੀ ਥੋੜ੍ਹੀ ਦੇਰ ਉਹ। ਇਹ ਕਹਿੰਦਾ ਸਾਹਮਣੇ ਆਓ, ਸਾਹਮਣੇ ਆਓ, ਆ ਜਾਓ ਗੱਲ ਕਰੀਏ। ਈਕੋ ਵੀ ਕਹਿੰਦੀ ਆ ਜਾਓ ਗੱਲ ਕਰੀਏ। ਫਿਰ ਹੌਲੀ ਹੌਲੀ ਦਰਖਤ ਦੇ ਪਿੱਛੋਂ ਮੁਖੜਾ ਦਿਖਾਉਂਦੀ ਹੋਈ ਈਕੋ ਸਾਹਮਣੇ ਆਉਂਦੀ ਆ, ਸ਼ਰਮਾਉਂਦੀ ਹੋਈ ਥੋੜ੍ਹੀ ਜਿਹੀ, ਅਦਾਵਾਂ ਥੋੜ੍ਹੀ ਜਿਹੀਆਂ ਪੇਸ਼ ਕਰਦੀ ਹੋਈ, ਅਤੇ ਇਹਨੂੰ ਦੇਖ ਕੇ ਭੱਜੀ ਆਉਂਦੀ ਆ ਇਹਨੂੰ ਨਾਰਸਿਸ ਵੱਲ ਈਕੋ, ਜੱਫੀ ਪਾਉਣ ਦੇ ਲਈ ਵੀ ਇਹਨੂੰ ਬਸ ਗਲੇ ਲਗਾ ਕੇ ਪਿਆਰ ਕਰ ਲਵਾਂ, ਵੀ ਪਾ ਲਵਾਂ ਅੱਜ ਮੈਂ ਇਹਨੂੰ, ਜਾਣ ਨਾ ਦੇਵਾਂ। ਜਦੋਂ ਭੱਜੀ ਆਉਂਦੀ ਆ, ਨਾਰਸਿਸ ਉਹਨੂੰ ਜਦ ਕੋਲ ਆਉਂਦੀ ਆ ਰੋਕ ਦਿੰਦਾ।
ਇਸ ਤੋਂ ਪਹਿਲਾਂ ਤੂੰ ਇੱਥੇ ਹੀ ਰੁਕ ਜਾ, ਇਸ ਤੋਂ ਪਹਿਲਾਂ ਕਿ ਤੂੰ ਮੇਰੇ ਸਰੀਰ ਦਾ ਆਨੰਦ ਲੈ ਸਕੇ। ਇਹ ਸ਼ਬਦ ਕਹਿੰਦਾ ਤੇ ਈਕੋ ਕਹਿੰਦੀ ਆ ਫਿਰ, ਤੂੰ ਮੇਰੇ ਸਰੀਰ ਦਾ ਆਨੰਦ ਲੈ ਸਕੇ। ਇਸ ਤੋਂ ਪਹਿਲਾਂ ਮੈਂ ਮਰ ਜਾਣਾ ਪਸੰਦ ਕਰਾਂਗਾ, ਤੂੰ ਮੇਰੇ ਸਰੀਰ ਦਾ ਆਨੰਦ ਲੈ ਸਕੇ। ਡਾਇਰੈਕਟ ਵਰਡਿੰਗ ਇਹ ਹੁੰਦੀ ਆ ਮੈਂ ਵੀ ਮੈਂ ਮਰ ਜਾਣਾ ਪਸੰਦ ਕਰੂੰਗਾ, ਤੂੰ ਮੇਰੇ ਸਰੀਰ ਦਾ ਆਨੰਦ ਲੈ ਸਕੇ। ਤੇ ਈਕੋ ਦੁਹਰਾਉਂਦੀ ਆ ਕਿਉਂਕਿ ਮੂਹਰਲੇ ਸ਼ਬਦ ਉਹ ਦੁਹਰਾ ਨਹੀਂ ਸੀ ਸਕਦੀ, ਤੂੰ ਮੇਰੇ ਸਰੀਰ ਦਾ ਆਨੰਦ ਲੈ ਸਕੇ। ਉਹ ਇਹ ਸ਼ਬਦ ਜਦੋਂ ਕਹਿੰਦੀ ਹੈ ਈਕੋ, ਤੇ ਉਹ ਉਹਨੂੰ ਰੋਕ ਵੀ ਦਿੰਦਾ ਨਰਸਿਸ। ਉਹਨੂੰ ਬੜੀ ਘ੍ਰਿਣਾ ਹੁੰਦੀ ਆ, ਆਪਣੇ ਆਪ ਨਾਲ ਗਿਲਟ ਪੈਦਾ ਹੋ ਜਾਂਦੀ ਕੁਝ ਵੀ ਮੈਂ ਇਹ ਕੀ ਕੰਮ ਕਰ ਲਿਆ, ਮੈਂ ਕੀ ਕਹਿਤਾ ਉਹਨੂੰ, ਮਤਲਬ ਸਾਰਾ ਕੁਛ ਹੀ ਦੇਤਾ, ਮਤਲਬ ਆਪਣੀ ਜਿਹੜੀ ਬਿਊਟੀ, ਜਿਹੜੀ ਆਪਣੀ ਇੱਜ਼ਤ ਦਾਅ 'ਤੇ ਲਾਤੀ। ਬਹੁਤ ਉਹ ਫਿਰ ਉਹ ਰੋਂਦੀ ਹੋਈ ਭੱਜੀ ਆਉਂਦੀ ਆ ਉੱਥੋਂ, ਬਹੁਤ ਉਹਦਾ ਦਿਲ ਟੁੱਟ ਜਾਂਦਾ ਜਦੋਂ ਇਹ ਨਾ ਕਹਿ ਦਿੰਦਾ ਉਹਨੂੰ ਨਰਸਿਸ। ਜਾ ਕੇ ਆਪਣੀ ਸਹੇਲੀਆਂ ਕੋਲ ਜਾਂਦੀ ਆ। ਸਹੇਲੀਆਂ ਜਦੋਂ ਇਹਦੀ ਗੱਲ ਸੁਣਦੀਆਂ ਨੇ ਈਕੋ ਦੀਆਂ ਸਾਰੀਆਂ, ਫਿਰ ਉਹ ਇਕੱਠੀਆਂ ਹੋ ਕੇ ਜਿਹੜੀ ਨੈਮਸਿਸ ਦੇਵੀ ਆ, ਜਿਹੜੀ ਵੈਂਜੀਅੰਸ ਦੀ, ਕ੍ਰੋਧ ਦੀ, ਸਾਰੀ ਗੱਲ ਉਹਨੂੰ ਜਾ ਕੇ ਦੱਸਦੀਆਂ ਨੇ ਵੀ ਇੱਕ ਨਾਰਸਿਸ ਨਾਮ ਦਾ ਮੁੰਡਾ, ਉਹ ਉਹਨੇ ਈਕੋ ਦਾ ਦਿਲ ਤੋੜਤਾ, ਜਿਹੜੀ ਸਾਡੀ ਪਰੀ ਆ ਇੰਨੀ ਸੋਹਣੀ, ਤੇ ਹੋਰ ਵੀ ਪਤਾ ਨਹੀਂ ਕਿੰਨੀਆਂ ਕੁ ਪਰੀਆਂ ਦੇ ਉਹਨੇ ਦਿਲ ਤੋੜੇ ਨੇ ਇਸ ਤਰ੍ਹਾਂ ਹੀ। ਇੱਕ ਮੁੰਡਾ ਜਾਂ ਹੋਰ ਕਈ ਪਰੀਆਂ ਮਤਲਬ ਜਾਨ ਗਵਾ ਚੁੱਕੀਆਂ ਨੇ ਇਹਦੇ ਪਿਆਰ ਦੇ ਵਿੱਚ, ਕਈ ਪਾਗਲ ਹੋ ਚੁੱਕੀਆਂ ਨੇ। ਤੇ ਇੱਕ ਮੁੰਡਾ ਸੀ, ਉਹ ਨੈਮਸਿਸ ਨੂੰ ਪਹਿਲਾਂ ਹੀ ਪਤਾ ਸੀ ਕਿਉਂਕਿ ਉਹ ਮਰਦਾ ਹੋਇਆ ਉਹਨੂੰ ਯਾਦ ਕਰਕੇ ਗਿਆ ਸੀ ਦੇਵੀ ਨੂੰ ਵੀ ਇਹਨੇ ਇਸ ਤਰ੍ਹਾਂ ਕੀਤਾ। ਨੈਮਸਿਸ ਜਿਹੜੀ ਦੇਵੀ ਉਹਨੂੰ ਫਿਰ ਬਹੁਤ ਗੁੱਸਾ ਚੜ੍ਹਦਾ, ਉਹ ਸ਼ਰਾਪ ਦਿੰਦੀ ਆ ਜਿਹੜੇ ਇਹਨੂੰ ਨਰਸਿਸ ਨੂੰ ਵੀ ਕੋਈ ਤੂੰ ਵੀ ਇਸੇ ਤਰ੍ਹਾਂ ਕਿਸੇ ਨੂੰ ਪਿਆਰ ਕਰੇਂਗਾ ਪਰ ਉਹ ਤੈਨੂੰ ਪਿਆਰ ਨਹੀਂ ਕਰੂਗਾ ਤੇ ਤੂੰ ਤੜਫ ਤੜਫ ਕੇ ਮਰੇਂਗਾ ਇਸੇ ਤਰ੍ਹਾਂ ਹੀ ਉਹਦੇ ਪਿਆਰ ਦੇ ਵਿੱਚ। ਫੇਰ ਸਮਾਂ ਲੰਘਦਾ ਗਿਆ, ਇਸੇ ਤਰ੍ਹਾਂ ਹੀ ਹੋਰ ਕਈ ਦਿਨ ਲੰਘ ਗਏ। ਇੱਕ ਦਿਨ ਫੇਰ ਨਾਰਸਿਸ ਜੰਗਲ ਦੇ ਵਿੱਚ ਆਇਆ। ਜੰਗਲ 'ਚ ਘੁੰਮਦਾ ਹੋਇਆ, ਦਰਖਤ ਲੱਗੇ ਹੋਏ ਨੇ, ਬਹੁਤ ਸੋਹਣਾ, ਚਿੜੀਆਂ ਬੋਲ ਰਹੀਆਂ ਨੇ, ਕਿਉਂਕਿ ਕਾਫੀ ਟਰੈਵਲ ਕਰ ਦੂਰੋਂ ਆਇਆ ਸੀ। ਇਹਨੂੰ ਫਿਰ ਪਾਣੀ ਦੀ ਪਿਆਸ ਲੱਗਦੀ ਹੈ ਬਹੁਤ। ਇਹ ਲੱਭਦਾ ਕਿਤੇ ਆਲੇ ਦੁਆਲੇ ਪਾਣੀ ਪੀਣ ਨੂੰ ਮਿਲ ਜਵੇ, ਨਹੀਂ ਮਿਲਦਾ, ਹੋਰ ਅੱਗੇ ਜਾਂਦਾ। ਇੱਕ ਥੋੜ੍ਹਾ ਜਿਹਾ ਇਹਨੂੰ ਦੂਰ ਦੂਰੋਂ ਤਲਾਬ ਉਹਦੀ ਝਲਕ ਪੈਂਦੀ ਹੈ, ਉੱਥੇ ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਨੇ ਆਲੇ ਦੁਆਲੇ, ਪੰਛੀ ਮਤਲਬ ਬੋਲ ਰਹੇ ਨੇ। ਇਹ ਉੱਥੇ ਪਹੁੰਚਦਾ ਫਿਰ ਤਲਾਬ ਦੇ ਵਿੱਚ ਪਾਣੀ ਪੀਣ ਦੇ ਲਈ। ਪਿਆਸ ਇਹਨੂੰ ਲੱਗੀ ਹੁੰਦੀ ਹੈ ਬਹੁਤ, ਵੀ ਦਿਲ ਕਰਦਾ ਵੀ ਪਾਣੀ ਪੀ ਲਵਾਂ। ਤਲਾਬ ਸੀ ਥੋੜ੍ਹਾ ਜਿਹਾ ਉਹ ਡੂੰਘਾ, ਪੌੜੀਆਂ ਉਤਰ ਕੇ ਉਹਦੇ ਵਿੱਚ ਜਾਣਾ ਪੈਂਦਾ ਸੀ ਥੋੜ੍ਹਾ ਜਿਹਾ, ਐਂ ਉੱਪਰ ਤੱਕ ਨਹੀਂ ਸੀ ਪਾਣੀ, ਥੋੜ੍ਹਾ ਜਿਹਾ ਡੂੰਘਾ ਸੀ, ਸਿੱਧਾ ਪਾਣੀ ਨਹੀਂ ਸੀ ਚੱਕ ਸਕਦੇ ਉਹਦੇ ਵਿੱਚੋਂ ਜੇ ਪੀਣਾ, ਕਿਉਂਕਿ ਇਹਦੇ ਕੋਲ ਕੋਈ ਭਾਂਡਾ ਵੀ ਨਹੀਂ ਸੀ ਉਸ ਟਾਈਮ। ਇਹ ਆਪਣਾ ਹੱਥ ਇਸ ਤਰ੍ਹਾਂ ਜਿਵੇਂ ਆਪਾਂ ਪੀਂਦੇ ਹਾਂ ਪਾਣੀ, ਇਸ ਤਰ੍ਹਾਂ ਲੇਟ ਕੇ ਪਾਣੀ ਪੀਣ ਦੀ ਕੋਸ਼ਿਸ਼ ਕਰਦਾ ਉੱਥੋਂ ਤਲਾਬ ਦੇ ਵਿੱਚੋਂ ਨਰਸਿਸ ਜਿਹੜਾ।
ਤੇ ਉੱਥੇ ਇਹਨੂੰ ਇੱਕ ਆਪਣਾ ਹੀ ਜਿਹੜਾ ਤਲਾਬ ਦੇ ਵਿੱਚ, ਕਿਉਂਕਿ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਹੁੰਦੀਆਂ ਤਲਾਬ ਦੇ ਵਿੱਚ, ਗਿਆਰਾਂ ਬਾਰਾਂ ਵਜੇ ਦਾ ਟਾਈਮ ਹੁੰਦਾ, ਬੜਾ ਹੀ ਮੋਹਿਕ ਨਜ਼ਾਰਾ ਹੁੰਦਾ ਜਦੋਂ ਕਿਰਨਾਂ ਪੈਂਦੀਆਂ ਨੇ, ਇਹਨੂੰ ਆਪਣਾ ਪਰਛਾਵਾਂ ਉਹਦੇ ਵਿੱਚ ਦਿਸਦਾ ਤਲਾਬ ਦੇ ਵਿੱਚ। ਇਹ ਉਹਨੂੰ ਦੇਖ ਕੇ ਬੜਾ ਹੈਰਾਨ ਹੁੰਦਾ ਵੀ ਇਹ ਕੌਣ ਆ। ਆਵਾਜ਼ ਮਾਰਦਾ, ਦੋਸਤ ਕੌਣ ਹੈ? ਕੋਈ ਜਵਾਬ ਨਹੀਂ ਆਉਂਦਾ। ਦੋਸਤ, ਮੈਂ ਤੈਨੂੰ ਮਿਲਣਾ ਚਾਹੁੰਦਾ। ਈਕੋ ਜਿਹੜੀ ਖੜ੍ਹੀ ਸਾਰਾ ਕੁਛ ਦੇਖ ਰਹੀ ਹੁੰਦੀ ਹੈ ਪਿੱਛੇ ਦਰਖਤ ਦੇ ਸਾਰਾ। ਈਕੋ ਆਵਾਜ਼ ਦਿੰਦੀ ਆ, ਮੈਂ ਤੈਨੂੰ ਮਿਲਣਾ ਚਾਹੁੰਦਾ। ਇਹਦੇ ਮਨ ਦੇ ਵਿੱਚ ਹੋਰ ਇੰਟਰਸਟ ਜਾਗਦਾ ਵੀ ਇੰਨਾ ਸੋਹਣਾ ਕੋਈ ਮੈਨੂੰ ਮਿਲਣਾ ਚਾਹੁੰਦਾ, ਮੈਂ ਮੈਨੂੰ ਮਿਲਣਾ, ਮੈਂ ਇਹਨੂੰ ਮਿਲੇ ਬਿਨਾਂ ਨਹੀਂ ਰਹਿਣਾ। ਇਹ ਪਾਣੀ ਪੀਣ ਲਈ ਜਿਉਂ ਹੱਥ ਅੱਗੇ ਵਧਾਉਂਦਾ, ਜਦੋਂ ਪਾਣੀ ਹਿਲਾਉਂਦਾ, ਪਾਣੀ ਪੀਂਦਾ, ਉਹ ਪਰਛਾਵਾਂ ਚਲਾ ਜਾਂਦਾ। ਇਹਨੂੰ ਤੜਫਣਾ ਬੇਚੈਨੀ ਲੱਗ ਜਾਂਦੀ ਆ ਵੀ ਉਹ ਕਿੱਥੇ ਗਿਆ। ਇਹ ਆਵਾਜ਼ ਮਾਰਦਾ, ਕਿੱਥੇ ਗਿਆ ਦੋਸਤ, ਵਾਪਸ ਆ। ਇਹ ਪਿਆ ਰਹਿੰਦਾ ਉੱਥੇ, ਫਿਰ ਪਾਣੀ ਜਦ ਤੱਕ ਸ਼ਾਂਤ ਨਹੀਂ ਹੁੰਦਾ ਦੇਖੀ ਜਾਂਦਾ ਪਾਣੀ ਵੱਲ। ਉਹ ਪਰਛਾਵਾਂ ਜਿਹੜਾ ਸੀ ਇਹਦਾ ਆਪਦਾ ਹੀ ਉੱਥੇ ਫੇਰ ਬਣ ਜਾਂਦਾ। ਦੋਸਤ, ਮੈਂ ਤੈਨੂੰ ਮਿਲਣਾ ਚਾਹੁੰਦਾ। ਪਿਆ ਰਹਿੰਦਾ ਉੱਥੇ ਹੀ। ਉਹਨੂੰ ਇੰਨਾ ਮਤਲਬ ਇਹ ਵੀ ਉਹਦੇ ਵੱਲ ਅਟਰੈਕਟ ਹੋ ਜਾਂਦਾ, ਆਪਣੇ ਹੀ ਜਿਹੜਾ ਪਰਛਾਵਾਂ ਪੈ ਰਿਹਾ ਹੁੰਦਾ ਉਹਦੇ ਵਿੱਚ, ਤਲਾਬ ਦੇ ਵਿੱਚ, ਪਾਣੀ ਦੇ ਵਿੱਚ। ਦੇਵੀ ਨੇ ਇਹਨੂੰ ਸ਼ਰਾਪ ਦਿੱਤਾ ਹੋਇਆ ਸੀ ਕਿਉਂਕਿ ਹੁਣ ਵੀ ਤੂੰ ਵੀ ਕਿਸੇ ਨਾਲ ਪਿਆਰ ਕਰੇਂਗਾ, ਤੜਫੇਂਗਾ, ਪਰ ਤੂੰ ਉਹ ਹਾਸਲ ਨਹੀਂ ਕਰ ਸਕੇਂਗਾ। ਇਹਦੇ ਹੁਣ ਮਨ ਦੇ ਵਿੱਚ ਆਉਂਦਾ ਮੈਂ ਇਹਨੂੰ ਹਾਸਲ ਕਰ ਲਵਾਂ। ਪੈ ਜਾਂਦਾ, ਸਾਰਾ ਕੁਛ ਭੁੱਲ ਜਾਂਦਾ ਵੀ ਮੈਂ ਘਰ ਜਾਣਾ, ਮੈਨੂੰ ਭੁੱਖ ਲੱਗੀ ਹੋਈ ਆ, ਵੀ ਮੈਂ ਵਾਪਸ ਵੀ ਜਾਣਾ। ਉੱਥੇ ਹੀ ਪਿਆ ਰਹਿੰਦਾ, ਦਿਨ ਲੰਘੀ ਜਾਂਦੇ ਨੇ ਵੀ ਮੈਂ ਇਹਨੂੰ ਮਿਲ ਕੇ ਹਟਣਾ। ਈਕੋ ਮਨ ਹੀ ਮਨ ਇਹ ਫਿਰ ਤੜਫ ਰਿਹਾ ਹੁੰਦਾ ਉੱਥੇ ਉਹਨੂੰ ਪਿਆਰ ਉਹਦਾ ਪਾਉਣ ਦੇ ਲਈ ਵੀ ਉਹਨੂੰ ਮੈਂ ਮਿਲ ਲਵਾਂ ਕਿਸੇ ਨਾ ਕਿਸੇ ਤਰ੍ਹਾਂ। ਮਿਲਣਾ ਕਿਵੇਂ ਆ, ਉਹਦਾ ਪਰਛਾਵਾਂ ਹੁੰਦਾ, ਕਿਉਂਕਿ ਉਸ ਟਾਈਮ ਮਿਰਰ ਵਗੈਰਾ ਜਿਹੜੇ ਸ਼ੀਸ਼ੇ ਨੇ ਉਹ ਹੈ ਨਹੀਂ ਸੀ। ਇਹਨੇ ਕਦੇ ਆਪਣੇ ਆਪ ਨੂੰ ਅੱਜ ਤੱਕ ਦੇਖਿਆ ਵੀ ਨਹੀਂ ਸੀ ਮੈਂ ਕਿਸ ਤਰ੍ਹਾਂ ਦਾ। ਜਿਹੜੇ ਜੋਤਸ਼ੀ ਨੇ ਭਵਿੱਖਬਾਣੀ ਕੀਤੀ ਸੀ, ਜਦ ਤੱਕ ਇਹ ਆਪਣੇ ਆਪ ਨੂੰ ਜਾਣ ਨਹੀਂ ਲੈਂਦਾ ਉਦੋਂ ਤੱਕ ਹੀ ਇਹਦੀ ਲਾਈਫ ਆ। ਜਿੱਦਣ ਇਹ ਆਪਣੇ ਬਾਰੇ ਜਾਣ ਗਿਆ, ਇਹਦੀ ਮੌਤ ਤੈਅ ਆ। ਤੇ ਇਹ ਉੱਥੇ ਫਿਰ ਪਿਆ ਰਹਿੰਦਾ ਉਸ ਤਰ੍ਹਾਂ ਹੀ, ਦੇਖੀ ਜਾਂਦਾ ਆਪਣੇ ਪਰਛਾਵੇਂ ਨੂੰ, ਉਹਦੇ ਅਬਸੈਸਡ ਹੋ ਜਾਂਦਾ ਉਹਦੇ ਪਿਆਰ ਦੇ ਵਿੱਚ ਹੀ, ਆਪਣੇ ਜਿਹੜਾ ਪਰਛਾਵਾਂ ਦਿਸ ਰਿਹਾ ਹੁੰਦਾ ਤਲਾਬ ਦੇ ਵਿੱਚ ਪਾਣੀ 'ਚ।
ਫਿਰ ਥੋੜ੍ਹੇ ਦਿਨ ਬਾਅਦ ਇਹਦੀ ਮੌਤ ਹੋ ਜਾਂਦੀ ਹੈ ਤੜਫ ਤੜਫ ਕੇ। ਈਕੋ ਮਨ ਹੀ ਮਨ 'ਚ ਖੁਸ਼ ਹੁੰਦੀ ਹੈ ਦੇਖ ਕੇ ਜਦੋਂ ਤੜਫ ਰਿਹਾ ਹੁੰਦਾ ਫਿਰ ਇਹ, ਵੀ ਕਿਵੇਂ ਮੈਂ ਇਹਦੇ ਪਿਆਰ 'ਚ ਹੋਰ ਕਿੰਨੀਆਂ ਪਰੀਆਂ ਤੜਫੀਆਂ ਨੇ, ਹੁਣ ਅੱਜ ਇਹ ਤੜਫ ਰਿਹਾ। ਤਾਂ ਫਿਰ ਇਹ ਹੱਡੀਆਂ ਦਾ ਪਿੰਜਰ ਬਣ ਜਾਂਦਾ ਉੱਥੇ। ਫਿਰ ਉੱਥੇ ਹੀ ਜਿੱਥੇ ਪਿੰਜਰ ਬਣਦਾ, ਉੱਥੇ ਹੀ ਇਹਦਾ ਫੁੱਲ ਬਣਿਆ ਹੋਇਆ। ਤੇ ਇਸੇ ਤੋਂ ਹੀ, ਨੈਮੇਸਿਸ ਤੋਂ ਹੀ ਜਿਹੜਾ ਨਾਰਸਿਸਟਿਕ, ਨਾਰਸਿਜ਼ਮ ਸ਼ਬਦ ਜਿਹੜਾ ਇਹਦਾ origin ਹੋਇਆ ਈਕੋ ਤੇ ਨਾਰਸਿਸ ਦੀ ਲਵ ਸਟੋਰੀ ਚੋਂ, ਕਿਉਂਕਿ ਨਾਰਸਿਜ਼ਮ, ਨਾਰਸਿਸਟਿਕ ਜਿਹੜੇ ਪੀਪਲ ਨੇ, ਇਹ ਸਾਰੇ ਟ੍ਰੇਟ ਉਹਨਾਂ 'ਚ ਪਾਏ ਜਾਂਦੇ ਨੇ। ਇੰਨੇ ਹੰਕਾਰੀ, ਘਮੰਡੀ ਤੇ ਆਪਣੇ ਆਪੇ ਨੂੰ ਇਹ ਪਿਆਰ ਕਰਨ ਵਾਲੇ ਲੋਕ ਨੇ। ਤਾਂ ਇੱਥੋਂ ਇਸ ਸਾਰਾ ਇਹਦਾ ਨਾਰਸਿਸਟਿਕ ਪਰਸਨੈਲਿਟੀ, ਨਾਰਸਿਜ਼ਮ ਇਹ ਸ਼ਬਦ ਦਾ origin ਹੋਇਆ। ਤਾਂ ਇਹ ਸੀ ਸਾਰੀ ਇਹਨਾਂ ਦੀ ਲਵ ਸਟੋਰੀ। ਉਮੀਦ ਕਰਦਾ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਤਾਂ ਇਹਦੇ ਜਿਹੜੇ ਅਗਲੇ ਨਾਰਸਿਜ਼ਮ, ਨਾਰਸਿਸਟਿਕ ਜਿਹੜੇ ਪੀਪਲ ਨੇ, ਕਿਹੜੇ ਟ੍ਰੇਟ ਹੁੰਦੇ ਨੇ ਇਹਨਾਂ ਦੇ, ਕਿੰਨੇ ਪ੍ਰਕਾਰ ਦਾ ਹੁੰਦਾ, ਇਹ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਡਿਸਕਸ ਕਰਾਂਗਾ ਮੈਂ। ਉਮੀਦ ਹੈ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਜੇ ਤੁਹਾਨੂੰ ਪਸੰਦ ਆਈ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।